Parneet Kaur Sandhu ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਸੋਸ਼ਲ ਮੀਡੀਆ ਤੇ ਅਕਸਰ ਹੀ ਆਪਣੀਆਂ ਵੀਡੀਓਜ਼ ਕਰਕੇ ਇਹ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ, ਹਾਲ ਹੀ ਵਿੱਚ parneet kaur sandhu ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਹ ਇੱਕ ਕੁੜੀ ਦਾ ਕੁ+ਟਾ+ਪਾ ਕਰਦੀ ਹੋਈ ਦਿਖਾਈ ਦੇ ਰਹੀ ਹੈ। ਤੁਸੀਂ ਸਕਰੀਨ ਉੱਪਰ ਚੱਲਦੀ ਵੀਡੀਓ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ parneet kaur sandhu ਇੱਕ ਲੜਕੀ ਨਾਲ ਲੜ ਰਹੀ ਹੈ। ਜਿਉਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤਾਂ ਲੋਕ ਕਹਿਣਾ ਸ਼ੁਰੂ ਕਰ ਦਿੰਦੇ ਨੇ ਕਿ ਇਹ ਕੋਈ ਹੋਰ ਕੁੜੀ ਨਹੀਂ, ਸਗੋਂ ਕਿ ਸਿੰਮੀ ਪਰਮ ਹੈ, ਜਿਸ ਦਾ ਕੁ+ਟਾ+ਪਾ parneet kaur sandhu ਦੇ ਵੱਲੋਂ ਕੀਤਾ ਜਾ ਰਿਹਾ ਹੈ। ਸਿੰਮੀ ਪਰਮ ਅਕਸਰ ਹੀ ਆਪਣੇ ਹਸਬੈਂਡ ਦੇ ਨਾਲ ਵੀਡੀਓਜ਼ ਸ਼ੇਅਰ ਕਰਦੀ ਰਹਿੰਦੀ ਹੈ। ਦੂਜੇ ਪਾਸੇ ਜੇਕਰ ਸਿੰਮੀ ਪਰਮ ਦੇ ਅਕਾਊਂਟ ਤੇ ਵੀ ਜਾ ਕੇ ਵੇਖਿਆ ਜਾਵੇ ਤਾਂ ਇਹਨਾਂ ਦੀਆਂ ਰੀਸੈਂਟ ਪੋਸਟਸ ਉੱਪਰ ਵੀ ਇਹੀ ਕਮੈਂਟ ਆ ਰਹੇ ਨੇ ਕਿ parneet kaur sandhu ਵੱਲੋਂ ਇਸ ਕੁੜੀ ਨੂੰ ਕੁੱਟਿਆ ਗਿਆ। ਇੱਕ ਯੂਜ਼ਰ ਨੇ ਕਮੈਂਟ ਕੀਤਾ, ਪਰਨੀਤ ਨਾਲ ਕਿਉਂ ਫਾਈਟ ਹੋਈ, ਵੀਡੀਓ ਵਾਇਰਲ ਹੋ ਗਈ। ਦੂਜੇ ਪਾਸੇ ਇੱਕ ਹੋਰ ਯੂਜ਼ਰ ਕਮੈਂਟ ਕਰਦਾ ਹੋਇਆ ਲਿਖਦਾ ਏ, ਵਧੀਆ ਹੋਇਆ ਆ ਬੁਟੀਕ ਜੀ ਆਲੀ ਚਾਂਬਲੀ ਫਿਰਦੀ ਸੀ, ਵੇਲੀਆਂ ਖਾਣ ਗਿੱਝੇ ਅੱਜ ਕੱਲ੍ਹ ਦੇ ਬੇਕਾਰ ਹਸਬੈਂਡ ਵਾਈਫ। ਉੱਥੇ ਹੀ ਇੱਕ ਹੋਰ ਯੂਜ਼ਰ ਪੁੱਛਦਾ ਹੈ ਕਿ ਸਰਵਿਸ ਵਾਲੀ ਗੱਲ ਸੱਚ ਹੈ? ਵੈਲ, ਲੋਕਾਂ ਦਾ ਕਹਿਣਾ ਤਾਂ ਇਹੀ ਹੈ ਕਿ ਸਿੰਮੀ ਪਰਮ ਨਾਲ ਹੀ parneet kaur sandhu ਦੀ ਲੜਾਈ ਹੋਈ ਹੈ, ਪਰ ਅਗਰ ਵੀਡੀਓ ਦੇ ਵਿੱਚ ਧਿਆਨ ਨਾਲ ਵੇਖਿਆ ਜਾਵੇ ਤਾਂ ਸਿੰਮੀ ਪਰਮ ਨਹੀਂ ਲੱਗ ਰਹੀ। ਬਾਕੀ ਤੁਹਾਡਾ ਇਸ ਸਭ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।